ਲੈ ਵੀ ਦੋਸਤੋ, ਬਾਈ ਜਗਦੀਪ ਕਰਾਉਂਦਾ ਸੌਦਾ।
ਲੈ ਦੱਸ ਯਾਰ, ਤੂੰ ਤੇਈ ਕਹਿਤਾ, ਇੱਕ ਹੀ ਮਾਰਦੇ ਸੱਟ।
ਨਾ ਯਾਰ, ਹੱਦ ਹੋ ਗਈ।
ਮੈਂ ਸੁਨਿਆਰਿਆਂ ਵਾਲੇ ਨਹੀਂ ਮਾਰਦਾ, ਆਪਣੇ ਵਾਲੀ ਮਾਰੂੰਗਾ। ਮਾਰਦੇ ਇੱਕ ਹੀ।
ਦੱਸ।
ਮੈਂ ਤੈਨੂੰ ਦੱਸ ਦਿੰਦਾ ਪੂਰੇ ਐਂ ਕਦੋਂ ਕਰਦਾ?
ਪੂਰੇ ਮੈਂ ਕਰ ਲਿਆ, ਤੂੰ ਗਾਂਹ ਬੋਲਦਾ, ਮੈਂ ਕਰ ਲਿਆ।
ਤੂੰ ਪੰਜ ਕਹਿਤਾ, ਲਾ ਲਾ, ਪੂਰੇ ਪੰਦਰਾਂ ਹਜ਼ਾਰ ਚ ਬੱਕਰੀ ਹੋ ਗਈ। ਸਹੀ ਆ ਬਾਈ, ਪੰਜ ਤੋਂ ਪੁੱਛੇ ਤੋਂ ਬਿਨਾਂ ਹਜ਼ਾਰ ਪਾਤਾ।
ਨਹੀਂ।
ਠੀਕ ਹੈ, ਰੱਖ
ਪੁੱਛੇ ਤੋਂ ਬਿਨਾਂ ਹਜ਼ਾਰ ਪਾਤਾ। ਮੰਨ ਮੰਨ ਯਾਰ, ਮੰਨ।
ਲੈ ਵੀ ਪੰਦਰਾਂ ਹਜ਼ਾਰ ਦੀ
ਐ ਨਹੀਂ ਲੋਟ
ਹੋਰ ਵੀ ਮੰਨ ਮੰਨ।
ਗੋਲੇ ਵਾਲੇ ਵਾਲੇ ਬਾਈ ਨੇ ਤੇਈ ਚੌਵੀ ਹਜ਼ਾਰ ਮੁੱਲ ਕੀਤਾ ਸੀ।
ਬੱਕਰੀ ਦੇ ਹਜ਼ਾਰ ਬੱਕਰੀ
ਯਾਰ ਅਠਾਰਾਂ ਹਜ਼ਾਰ ਜਦੋਂ ਆ ਦੇ ਲੈ, ਹੁਣ ਕਿੰਨਾ ਥੱਲੇ? ਸੱਤ ਹਜ਼ਾਰ ਥੱਲੇ ਵੱਜਿਆ।
ਗਿਆਨੀ
ਦਸ ਲਾ ਸੱਤ।
ਸੱਤ ਹਜ਼ਾਰ ਥੱਲੇ ਵੱਜਿਆ।
ਮੇਰੀ ਗੱਲ ਸੁਣ ਸੰਸਾਰ, ਬੋਲੀ ਨਾ ਬੋਲੀ ਨਾ, ਬਸ ਇੱਕ ਹੀ ਇੱਕ ਸੱਟ, ਇੱਕ ਸੱਟ।
ਯਾਰ ਸੱਟਾਂ ਬਹੁਤ ਮਾਰੀ ਆਖਰੀ ਆ।
ਮੇਰੇ ਕੰਨੀ ਵੇਖ
ਪੂਰਾ ਤਰਦਾ ਪੰਦਰਾਂ ਰੱਖ ਲੈ, ਠੀਕ ਹੈ? ਪੂਰਾ ਤਰਦਾ ਪੰਦਰਾਂ ਰੱਖ
ਨਹੀਂ ਤੇ ਅੱਗੇ ਕੀ ਗੱਲ ਵਿੱਚੋਂ ਖੁਰਦੇ ਸੀ?
ਲੈ।
ਅੱਗੇ ਖੁਰਦਾ ਸੀ ਆ।
ਉਹ ਠੀਕ ਹੈ, ਰੱਖ ਲੈ ਗਿਆਨੀ ਫਿਰ, ਸਹੀ ਹੈ ਯਾਰ।
ਲੈ ਫੜ ਮੇਰੀ ਗੱਲ ਸੁਣ।
ਯਾਰ ਲਿਖਾਈ ਵੀ ਮੈਂ ਕਰਾ ਦੂੰ ਦੋਵਾਂ ਪਾਸਿਆਂ ਦੀ ਤਾਂ ਕਰ ਦੇ ਅਠਾਰਾਂ ਦੀ।
ਲੈ ਅਠਾਰਾਂ ਹਜ਼ਾਰ ਦੀ ਗਾ।
ਫਿਰ ਖੜਤਾ ਸਹੀ ਤੂੰ ਆ ਲੈ।
ਨਹੀਂ ਆ ਤਾਂ ਯਾਰ ਹੁਣ ਮੈਂ ਮੇਰੇ ਨੇ ਘਰੇ ਰੱਖ ਲੈ।
ਗੱਲ ਕਰ। ਠੀਕ ਹੈ, ਜਗਦੀਪ ਨੇ ਹਜ਼ਾਰ ਪਾਤਾ, ਆਪਾਂ ਬੋਲੇ ਨਹੀਂ ਕਿਉਂ ਗਲਤ ਹੈ ਗਿਆਨੀ?
ਨਹੀਂ, ਸਹੀ ਆ ਬਾਈ।
ਮੈਂ ਕਹਾਂ ਯਾਰ, ਬੋਲ ਤੂੰ ਲੈਣੀ ਆ, ਤੂੰ ਕਰੇ ਦੋ
ਨਹੀਂ, ਨਹੀਂ,
ਯਾਰ
ਆਪਾਂ ਤੂੰ ਨਹੀਂ ਲੈਣੀ।
ਮੇਰੀ ਗੱਲ ਸੁਣ ਯਾਰ, ਆ ਫੇਰ ਉਹੀ ਗੱਲ ਯਾਰ ਤੂੰ।
ਯਾਰ ਪੈਸਿਆਂ ਨਾਲ ਨਹੀਂ ਸੌਦਾ ਹੁੰਦਾ ਹੁੰਦਾ।
ਰੋਲ ਦਾ ਗਿਆਨੀ ਪੈਸੇ।
ਨਹੀਂ ਯਾਰ, ਰੋਲ ਦਾ ਨਹੀਂਗਾ, ਮੇਰੇ ਮਤਲਬ ਜੋ ਕਿ ਵੱਟੇ ਗਏ ਮੈਂ ਹੁਣ।
ਕਦਰ ਕਰ ਪੈਸਿਆਂ ਦੀ ਯਾਰ। ਕਰਦੇ ਫਿਰ ਕੀ ਕਰਦਾ ਫਿਰ ਗਿਆਨੀ ਵੀ ਕੀ ਯਾਦ ਰੱਖੂ ਕੀ ਨਾ ਵਾਹ ਪਈ ਆ।
ਗਿਆਨੀ ਤੂੰ ਅਠਾਰਾਂ ਗਿਆ, ਲਾਸਟ ਹੀ ਮਾਰੂੰਗਾ ਮੈਂ, ਵੱਡੀ ਛਾਲ ਨਹੀਂ ਮਾਰਦਾ, ਛੋਟੀ ਹੀ ਮਾਰਦਾ।
ਹਜ਼ਾਰ ਰੁਪਇਆ ਘਟਾ।
ਬਾਈ ਜੀ, ਮੈਂ ਇੱਕ ਹੀ ਵਧੂ, ਇਸ ਤੋਂ ਬਾਅਦ ਕੁਛ ਨਹੀਂ ਰੁਪਈਆ ਵਧਣਾ।
ਨਾ ਕਰੀ ਨਾ ਵੇਖੂ ਤਾਂ ਕਿਹੜਾ ਮੇਰਾ ਕਿਹੜਾ ਇੱਕ ਮੰਡੀ ਦਾ ਕੰਮ ਆ।
ਇੱਕ ਹੀ ਮਾਰੂੰ ਯਾਰ।
ਉੱਥੇ ਫੇਰ ਆ ਜੀ।
ਆ ਯਾਰ, ਐਂ ਤਾਂ ਤੁਰੇ ਹੀ ਫਿਰਨਾ ਆਪਾਂ। ਮੇਰੀ ਗੱਲ ਮੇਰੀ ਗੱਲ ਸੁਣ।
ਨਹੀਂ, ਐ ਤਾਂ ਆਪਾਂ ਤੁਰੇ ਹੀ ਫਿਰਦੇ ਆ।
ਕਹੇ ਜਿਹੜਾ ਕਹਿਣਾ ਯਾਰ।
ਆ ਲੈ ਫੜ, ਪੂਰੇ ਨਾ ਪੂਰੇ ਸੋਲਾਂ ਹਜ਼ਾਰ ਚ ਲਿਖਾਈ ਆਪਦੀ ਆਪਦੀ, ਬਸ ਯਾਰ, ਬਸ ਬਸ ਯਾਰ, ਲਿਖਾਈ।
ਉਹ ਨਹੀਂ, ਇੰਨਾ ਨਹੀਂ।
ਓ ਸਹੀ ਆ, ਓ ਹੁਣ ਸਹੀ ਆ, ਓ ਮੰਨ, ਓ ਗੋਲੇ ਵਾਲੀ ਆ।
ਮੈਂ ਕਿਸਾਨਾਂ ਨਹੀਂ ਕਰਦਾ।
ਉਹਦਾ ਦਿਲ ਨਹੀਂ ਮੰਨਦਾ ਜਦੋਂ।
ਗੋਲੇ ਵਾਲੀ ਆ, ਗੋਲੇ ਵਾਲੀ ਆ, ਸਹੀ ਆ।
ਜਿਹੜਾ
ਵੇਖੀ ਜਾਓ। ਪੰਜ ਸੌ ਨਾਲ ਕੀ ਹੁੰਦਾ ਫਿਰ?
ਪੈਸੇ ਗਿਣਾ ਦੇ।
ਤੂੰ ਸਾਢੇ
ਬਾਈ ਦੂਜਾ।
ਠੀਕ ਆ ਫਿਰ ਯਾਰ, ਜਿਹੜੀ ਕਰਤੀ ਕਰਤੀ ਯਾਰ ਕੋਈ।
ਲੈ ਵੀ ਤੁਹਾਨੂੰ ਆਪਾਂ ਬੱਕਰੀ ਵਿਖਾ ਦਿੰਨੇ ਆ, ਸੋਲਾਂ ਹਜ਼ਾਰ ਚ ਸੌਦਾ ਹੋਇਆ। ਇੱਕ ਆ ਤੇ ਪਿੱਛੇ ਬਾਈ ਜੀ ਅਹ ਪੱਠ ਕਿੱਥੇ ਆ ਬਾਈ? ਪੱਠ
ਪਰਵਾਹ ਨਾ ਕਰ, ਪੈਸੇ ਗਿਣ ਤੂੰ ਨੋਟ।
ਲੈ ਵੀ ਪੱਠ ਉਹ ਆ ਜਿਹੜੀ ਬਰਾਊਨ ਆ।
ਬਸ ਠੀਕ ਆ।
ਤੁਸੀਂ ਦੇਖ ਸਕਦੇ ਹੋ, ਆਹ ਪੱਠ ਆ।
ਪੰਜ ਚਾਰ ਸੌ ਨਾਲ ਕੀ ਹੁੰਦਾ ਹੁੰਦਾ? ਦੋ ਸੌ ਰੁਪਿਆ ਸਾਡਾ ਉਹ ਹੈ।
ਇਹਦੇ ਮਗਰ ਹੈਗਾ ਤੇ ਬੱਚਾ ਬੱਚਾ ਵੇਖ ਇਹਦਾ ਵੀ ਕਰ।
ਲੈ ਦੱਸ ਆ ਵੀ।
ਇਹਦੇ ਮਗਰ ਬੱਚਾ ਨਹੀਂ ਬਾਈ।
ਕੀ ਇਹਦਾ ਕੀ ਮੰਗਦਾਗਾ?
ਪੱਠ ਕਿੱਥੇ ਆ ਬਾਈ? ਪੰਦਰਾਂ ਦੀ ਆਈ ਆ ਤੇ ਪੰਦਰਾਂ ਦੀ ਠੀਕ ਹੈ, ਪੰਦਰਾਂ ਦੀ।
ਉੱਥੇ ਉਹ ਖੜੀ।
ਬਾਈ ਸੰਸਾਰ ਨੇ ਲਈ ਆ ਨਾ?
ਬਾਈ ਇਹ ਸੌਦਾ ਕਰ।
ਕਿਹੜਾ ਪਿੰਡ ਸੀ ਬਾਈ?
ਆ ਇੱਕ ਆ ਇੱਕ।
ਗੂੜੀ ਸੰਗਰ।
ਨਹੀਂ ਨਹੀਂ, ਜਿਹੜਾ ਬਾਈ ਦਾ ਮੁੰਡੇ ਦਾ ਗੋਲੇ ਵਾਲਾ।
ਤੇਰਾ ਤਾਂ ਬਾਈ ਪਤਾ ਗੋਲੇ ਵਾਲਾ। ਬਾਈ ਸੰਸਾਰ ਦਾ ਗੂੜੀ ਸੰਗਰ ਪਿੰਡ ਸੀਗਾ ਬਾਈ।
ਇਹਦਾ ਬਾਈ ਇਹ ਸੌਦਾ ਹੁੰਦਾ, ਰੁਕ ਜਾ ਯਾਰ।
ਇਹ ਬਾਈ ਨੇ ਸੋਲਾਂ ਹਜ਼ਾਰ ਦੀ ਬੱਕਰੀ ਲਈ ਆ, ਨਾਲ ਪੱਠ ਆ।
ਚੱਲ ਚੱਲ।
ਨਹੀਂ ਨਹੀਂ ਬਾਈ, ਨਹੀਂ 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 ਨਹੀਂ, ਸੌਦਾ ਨਹੀਂ।
ਮੁੜ ਕੇ ਭਲਾ।
ਕਰ ਸੌਦਾ ਯਾਰ।
ਬਹੁਤ ਚੰਗਾ ਸੌਦਾ ਹੋਇਆ ਬਾਈ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਲੈ ਵੀ ਦੋਸਤੋ, ਬਾਈ ਸੰਸਾਰ ਪੈਸੇ ਗਣਾਉਂਦਾ ਬਾਈ ਗੋਲੇ ਵਾਲੇ ਨੂੰ। ਬੱਕਰੀ ਤੇ ਪੱਠ ਦਾ ਜਿਹਦਾ ਸੌਦਾ ਹੋਇਆ ਸੋਲਾਂ ਹਜ਼ਾਰ ਦੇ ਵਿੱਚ।
ਸੰਸਾਰ ਨੇ ਖਰੀਦੀ ਆ ਤੇ ਸੋਲਾਂ ਹਜ਼ਾਰ ਰੁਪਏ ਸੌਦਾ ਹੈ।
ਬੱਕਰੀ ਦਾ ਤੇ ਪੱਠ ਦਾ ਦੁਬਾਰਾ ਤੁਹਾਨੂੰ ਫੇਰ ਦਿਖਾਵਾਂਗੇ। ਪੈਸੇ ਗਿਣਾ ਲਈਏ।
ਹਜ਼ਾਰ ਹਜ਼ਾਰ ਕਰ। ਪਿੰਦਰ ਕਿਹੜੀ ਚੱਲਦੀ ਸੀ ਆਪਣੇ ਵੇਖ ਲਾ।
ਉਹ ਵੇਖੀ ਆ ਕਿੰਨਾ ਕਰ ਲੋ ਕੋਈ ਨਹੀਂ ਸੈਟ।
ਠੀਕ ਆ ਬਾਈ।
ਛੋੜ ਕਰਦੀ ਜਾਨੀ ਆਪਦੀ ਖੁਸ਼ੀ।
ਹਾਂ, ਛੋਟ ਕਰਦੀ ਬਸ।
ਪਹਿਲਾ ਚਾਂਸ ਆ ਮੰਡੀ ਦਾ ਛੋੜ, ਇਦੋਂ ਪਹਿਲਾਂ ਤਾਂ ਕੋਈ ਗੱਲ ਨਹੀਂ ਚੱਲੀ।
ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ।
ਜਵਾਨ ਹੋ ਗਈ, ਇੰਨੇ ਬੰਦੇ ਸੁਣਦੇ।
ਕੀ ਕਰਤਾ ਬਾਈ?
ਇਹ ਲਈ ਬਾਈ ਜੌਨ ਵਾਲੇ ਸੁੱਖੇ ਤੋਂ।
ਠੀਕ ਆ ਬਈ, ਕਿੰਨੇ ਚ ਸੌਦਾ ਹੋਇਆ ਬਾਈ?
ਪਚਵੰਜਾ ਸੌ ਚ ਹੋਇਆ ਤੇ ਲਿਖਾਈ ਕਾਹੇ ਨੇ ਕਰਾਉਣੀ ਬਾਈ ਕਾਕੂ ਨੇ।
ਬਾਈ ਕਾਕੂ ਨੇ ਲਿਖਾਈ ਕਰਾਉਣੀ ਆ।
ਉਹਨੇ ਖਰੀਦੀ ਆ, ਗੋਰੇ ਲੋਕਾਂ ਨੇ ਖਰੀਦੀ।
ਗੋਰੇ ਲੌਕੇ ਵਾਲੇ ਨੇ ਖਰੀਦੀ ਆ ਪੂਰੇ ਪੰਜ ਹਜ਼ਾਰ ਚ।
ਇਹਨੇ ਪਚਵੰਜਾ ਸੌ ਦੀ ਲਈ।
ਪਚਵੰਜਾ ਸੌ ਦੀ ਲਈ ਆ ਬਾਈ ਨੇ।
ਲਿਖਾਈ ਵੀ ਗੋਰੇ ਨੇ ਕਰਾਉਣੀ।
ਲਿਖਾਈ ਵੀ ਬਾਈ ਗੋਰੇ ਨੇ ਕਰਾਉਣੀ ਆ। ਲੈ ਵੀ ਕਿਹੜੇ ਬਾਈ ਤੋਂ ਲਈ ਸੀਗੀ?
ਬਾਈ ਇਹ ਤੋਂ ਲਈ।
ਲੈ ਵੀ ਬਾਈ ਸੁੱਖੇ ਤੋਂ ਲਈ ਆ, ਚੌਣੇ ਵਾਲੇ ਤੋਂ। ਤੇ ਆਹ ਬੱਕਰੀ ਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਪੈਸੇ ਗਿਣਾ ਤੇ ਬਾਈ?
ਫਰੀਦਕੋਟ ਬੱਕਰਾ ਮੰਡੀ ਤੇ।
ਬਾਈ ਪੈਸੇ ਮਾੜੇ ਹੀ ਗਿਣਾ ਦਿਓ।
ਸ਼ਨੀਵਾਰ ਨੂੰ ਲੱਗਦੀ ਆ। ਗੋਰੇ ਲੋਕੇ ਵਾਲੇ ਨੇ ਖਰੀਦ ਲਈ।
ਹਾਂ,
ਵੇਚਣ ਵਾਲਾ ਉਹ ਸੁੱਖਾ ਜਾਉਣ ਵਾਲਾ।
ਸੁੱਖਾ ਜਿਉਣ ਵਾਲਾ।
ਗੋਰੇ ਵਾਲੇ ਇੱਕ ਬੱਕਰੀ ਹੋਰ ਤੈਨੂੰ ਦਊਂਗਾ ਇਹ ਠੀਕ।
ਹੂੰ ਪੂਰੇ ਹੋ ਗਏ।
ਸਹੀ ਹੈ ਬਾਈ।
ਸੁੱਖੇ ਠੀਕ ਹੈ ਬਾਈ।
ਲੈ ਬਾਈ ਕਾਕੂ ਲੈ ਬੰਨ
ਲੈ ਬਈ।
ਠੀਕ ਹੈ।
ਬੰਨ
ਦੋਸਤੋ ਬੱਕਰੀ ਸੌ ਰੁਪਏ ਦਾ ਸੌਦਾ।
ਲੈ ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ ਦੋਸਤੋ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਦੋਸਤੋ।
ਮੰਡੀ ਦੀ ਲੋਕੇਸ਼ਨ
ਬਾਈ ਕਿੰਨੇ ਚ ਕਰਾਤਾ ਗੁਰਪ੍ਰੀਤ ਹੋਣਾ?
ਇਹ ਬਾਈ ਅੜਿਆ ਸੀਗਾ ਬਾਈ।
ਠੀਕ ਆ।
ਨੱਪ ਦੀ ਕਿੱਲੀ।
ਕਿੰਨੇ ਚ?
ਬਸ ਹੋ ਗਿਆ ਪੰਤਾਲੀ ਸੌ ਚ।
ਬੱਕਰਾ ਠੀਕ ਆ।
ਪਰਚੀ ਗੋਪੀ ਹੋਰਾਂ ਨੇ ਕਰਾਉਣੀ ਆ। ਉਹਨੂੰ ਲੈ ਤਾ।
ਅ, ਗੁਰਪ੍ਰੀਤ ਨੂੰ।
ਗੁਰਪ੍ਰੀਤ ਨੂੰ ਮੰਡੀ ਵਾਲਾ ਜਿਹੜਾ ਲਾਉਂਦਾ ਸ਼ੁੱਕਰਵਾਰ ਦੀ।
ਹਰੀਕੇ ਵਾਲਾ।
ਹਰੀ ਵਾਲਾ।
ਆਹ ਬੱਕਰਾ ਹੈ।
ਆਹ ਬੱਕਰਾ।
ਲੈ ਵੀ ਦੋਸਤੋ,
ਬੱਕਰਾ ਬੜਾ ਤਗੜਾ।
ਖਰੀਦਣ ਵਾਲਾ ਵੀ ਗੁਰਪ੍ਰੀਤ ਤੇ ਵੇਚਣ ਵਾਲਾ ਵੀ ਗੁਰਪ੍ਰੀਤ।
ਹਾਂ ਵੀ ਗੁਰਪ੍ਰੀਤ ਬਰਗਾੜੀ ਵਾਲੇ ਨੇ ਬੱਕਰਾ ਵੇਚਿਆ ਤੇ ਗੁਰਪ੍ਰੀਤ ਹਰੀਕੇ ਕਲਾਂ ਵਾਲੇ ਨੇ ਬੱਕਰਾ ਖਰੀਦਿਆ। ਠੀਕ ਆ।
ਲਿਖਾਈ ਹੈ ਜਿਹੜੀ ਗੁਰਪ੍ਰੀਤ ਬਰਗਾੜੀ ਦੀ ਆ।
ਹਾਂ, ਲਿਖਾਈ ਗੁਰਪ੍ਰੀਤ ਬਰਗਾੜੀ ਦੀ ਆ। ਠੀਕ ਆ। ਤੇ ਪੈਸੇ ਬੱਕਰਾ ਵਿਖਾਦਾ, ਪੈਸੇ ਗੁਰਪ੍ਰੀਤ ਦਿੰਦਾ ਬਾਈ।
ਤੜਕੇ ਸਾਰਿਆਂ ਦਾ ਮੁੱਲ ਲਵਾਇਆ, ਤੂੰ ਦਿੱਤਾ ਹੀ ਨਹੀਂ।
ਥੋੜਾ ਕਹਿਣਾ ਵੈਨ ਛੱਡਣ ਗਿਆ। ਸਹੀ ਗੱਲ ਕਿਉਂ ਨਹੀਂ ਕਰਦਾ? ਇੱਕ ਵਾਰੀ ਕਹਿ ਦੇ ਕਿ ਵੈਨ ਛੱਡਣ ਗਿਆ। ਹੁਣ ਕਹਿ ਦੇ ਨਾ ਵੀ ਵੈਨ ਛੱਡਣ ਗਿਆ।
ਹਾਂ ਨਹੀਂ, ਚਲੋ ਮੇਰੀ ਗੱਲ ਸੁਣੋ ਜੀ, ਅਸੀਂ ਵੀ ਇੱਥੇ ਹੀ ਕਰ ਦੇਣਾ ਸਾਰਾ ਕੰਮ ਕਰਕੇ ਕਿ ਨਹੀਂ ਨਿਬੇੜ ਦੇਣਾ ਸੀ ਕਿਹੜਾ ਇੱਥੇ।
ਫੋਨ ਕਰਕੇ ਕਹਿ ਦੇ। ਹਾਂ ਹੀ ਕਹਿ ਦੇ, ਹਾਂ ਹੀ।
ਉੱਚੀ ਬੋਲ, ਉੱਚੀ ਬੋਲ ਨੂੰ ਸੁਣਿਆ ਨਹੀਂ।
ਠੀਕ ਹੈ ਵੀ ਗੁਰਪ੍ਰੀਤ।
ਗੁਰਪ੍ਰੀਤ ਠੀਕ ਆ ਬਾਈ?
ਆ ਗਏ ਪੈਸੇ ਪੂਰੇ? ਓਕੇ ਜੀ।
ਠੀਕ ਹੈ ਜੀ।
ਦੋਸਤੋ, ਹੁਣ ਤੁਹਾਨੂੰ ਬੱਕਰਾ
ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਦੋਸਤੋ।
ਅੱਜ ਕੱਟ ਲਾ ਲੈ ਤੂੰ ਯਾਰ, ਆਨੇ ਹੀ ਟੱਡੀ ਜਾਂਦੇ ਸਾਡੇ
ਕੱਟ ਲਾਉਂ।
ਲੈ ਵੀ ਮੰਨ ਕੇ ਚਲੋ ਵੀ ਸੌਦਾ ਹੋ ਗਿਆ ਜਾਂ
ਇਹ ਚੱਲੀ ਅੱਠ ਹਜ਼ਾਰ ਰੁਪਿਆ ਆਖਿਆ, ਅੱਠ ਹਜ਼ਾਰ ਮੰਗਿਆ ਗੋਪੀ ਨੇ।
ਅੱਛਾ, ਤੁਸੀਂ ਅੱਠ ਮੰਗਿਆ।
ਹੋ ਗਿਆ ਯਾਰ।
ਨਹੀਂ, ਮੰਗਿਆ ਤਾਂ ਦਸ ਸੀਗਾ।
ਜਾਇਜ਼ ਅੱਠ ਤੇ ਆ ਗਏ।
ਉਹ ਦੇ ਯਾਰ, ਹੋ ਗਈ ਵਿਚਾਰਾ।
ਇਹ ਸਾਵੇਂ ਵੀ ਹੋ ਗਏ ਨੇ ਇਹਨੇ ਵਿਚਾਰੇ ਨੇ ਯਾਰ।
ਉਹਨੇ ਵਿਚਾਰੇ ਨੇ ਮੈਂ ਘਾਟਾ ਪਾ ਕੇ ਦਿੱਤੇ ਉਹਨਾਂ ਨੇ।
ਇਹਨੂੰ ਪੁੱਛ, ਘਾਟਾ ਪਾ ਕੇ ਨਹੀਂ, ਉਹ ਤਾਂ ਗੱਲ ਠੀਕ ਹੈ।
ਬਾਈ ਗੋਪੀ, ਕਿਹੜੀ ਬੱਕਰੀ ਦਾ ਹੁੰਦਾ ਜਾਂ ਪੱਠ ਦਾ?
ਜੋੜਾ ਬੈਠਾ।
ਦੋਨਾਂ ਦਾ। ਲੈ ਵੀ ਪੱਠ ਦੇ ਬੱਕਰੇ ਦਾ ਸੌਦਾ ਹੁੰਦਾ, ਤੁਸੀਂ ਦੇਖ ਸਕਦੇ ਹੋ।
ਖੜਾ ਲੈ ਸੀ ਆ ਲੈ ਫੜ, ਜੇ ਦੇਣੇ ਦੇ ਦੀ।
ਜਾਇਜ਼ ਲੈ ਜਾ।
ਆ ਫੜ ਚਾਚਾ, ਫੜ ਪੈਸੇ।
ਲੈ ਵੀ ਇੱਕ ਗੱਲ ਕਰ
ਕਰਾ ਦਾਂਗੇ, ਰੱਖ ਲਓ ਤੁਸੀਂ ਉੱਤੇ ਪੁੱਤੇ। ਓਏ ਆਖੇ ਲੱਗ ਜਾਓ ਯਾਰ, ਮੇਰੇ ਆਖੇ ਲੱਗ।
ਕਿੰਨੇ ਚ ਬਾਈ, ਕਿੰਨੇ?
ਹੋ ਗਈ, ਹੋ ਗਈ, ਹੋ ਗਈ ਕੰਮ ਜਾ।
ਲਾਈਵ ਦੋਸਤੋ, ਛੇ ਹਜ਼ਾਰ ਸੌਦਾ
ਆ ਗੋ ਗਲਾਲ ਪਰਚੀ ਕੱਟੋ।
ਤੇ ਲਿਖਾਈ ਹੈ ਜਿਹੜੀ
ਕਿੰਨੇ ਚ ਕਰਵਾਤੀ?
ਫੜੋ ਤੇਰਾ ਗੱਡੀ ਜੰਟ।
ਛੇ ਹਜ਼ਾਰ ਚ ਲਿਖਾਈ ਆਪੋ ਆਪਣੀ?
ਉਹਨਾਂ ਦੀ, ਉਹਨਾਂ
ਲਿਖਾਈ ਉਹਨਾਂ ਦੀ। ਠੀਕ ਆ ਬਈ, ਲਿਖਾਈ ਬੇਅੰਤ ਦੀ ਆ ਬਾਈ ਦੀ ਤੇ ਛੇ ਹਜ਼ਾਰ ਤਰਦਾ ਦੇਣਾ।
ਗੋਪੀ ਰੱਸੀ ਜੀ ਬਾਈ। ਲਿਖਾਈ ਬਾਈ ਦੀ ਆ।
ਹਾਂ, ਲਿਖਾਈ ਬੇਅੰਤ ਦੀ ਆ ਤੇ ਤਰਦਾ ਦੇਣਾ ਛੇ ਹਜ਼ਾਰ।
ਲਿਖਾਈ ਆ ਦੋ
ਪੱਠ ਦੇ ਬੱਕਰੇ ਦਾ ਸੌਦਾ ਦੋਸਤੋ, ਤੁਸੀਂ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਜੋੜੀ ਵਿਖਾ।
ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜਰੂਰ ਕਰਿਓ ਦੋਸਤੋ। ਦੋਸਤੋ, ਆਹ ਦੋ ਬੱਕਰਿਆਂ ਦਾ ਸੌਦਾ ਤੇ ਮੁੱਲ ਪੁੱਛਦੇ ਆ ਕੀ ਕੀਤਾ ਸੀਗਾ ਕੀ ਨਹੀਂ ਫਰੀਦਕੋਟ ਬੱਕਰਾ ਮੰਡੀ ਦੇ। ਇਹ ਦੋ ਬੱਕਰਿਆਂ ਦਾ ਕੀ ਮੁੱਲ ਕੀਤਾ ਸੀਗਾ ਜੀ?
ਤੀਹ ਹਜ਼ਾਰ ਰੁਪਿਆ।
ਤੀਹ ਹਜ਼ਾਰ, ਠੀਕ ਆ। ਕਿਹੜੇ ਬੰਦੇ ਦੇ ਬੱਕਰੇ ਸੀਗੇ ਇਹ?
ਬੱਕਰੇ
ਠੀਕ ਆ, ਬਿੱਟੂ ਦੇ ਸੀਗੇ ਭਾਗਖਾਲ ਵਾਲੇ ਦੇ। ਤੇ ਬਈ ਕਿੰਨੇ ਦਾ ਸੌਦਾ ਕਰਾਤਾ?
ਪੱਚੀ ਹਜ਼ਾਰ ਚ ਸੌਦਾ ਕਰਾਤਾ ਜੀ।
ਤੇ ਲਿਖਾਈ ਦਾ ਕਿਵੇਂ ਕੀਤਾ ਬਾਈ?
ਆਪੋ ਆਪਣੀ।
ਤੇ ਕਿਹੜੇ ਬੰਦੇ ਨੇ ਖਰੀਦੇ ਜੀ? ਲੈ ਬਾਈ ਕਪਤਾਨ ਨੇ ਖਰੀਦੀ ਆ, ਲਿਖਾਈ ਆਪੋ ਆਪਣੀ ਆ ਫਰੀਦਕੋਟ ਵਾਲੇ ਨੇ। ਖੁਸ਼ ਆ ਬਾਈ ਕਪਤਾਨ?
ਖੁਸ਼ ਹੋ ਕੇ ਨਾ ਸੌ ਰੁਪਏ ਲਿਖਾਈ ਵੀ ਵੱਧ ਦਿੱਤੀ ਆ।
ਠੀਕ ਆ ਵੀ ਲਿਖਾਈ ਵੀ ਵੱਧ ਦਿੱਤੀ ਆ। ਬਾਈ ਬਿੱਟੂ, ਖੁਸ਼ ਆ ਤੂੰ ਵੀ? ਠੀਕ ਹੈ। ਲੈ ਵੀ ਦੋਸਤੋ, ਇੱਕ ਵਾਰੀ ਬੱਕਰੇ ਤੁਸੀਂ ਹੋਰ ਵੇਖ ਲਓ। ਆਹ ਦੋ ਬੱਕਰਿਆਂ ਦਾ ਸੌਦਾ ਪੱਚੀ ਹਜ਼ਾਰ ਦਾ ਹੋਇਆ ਤੇ ਅੰਕਲ ਤਾਰੇ ਨੇ ਸੌਦਾ ਕਰਵਾਇਆ। ਠੀਕ ਹੈ ਜੀ। ਬੱਕਰੀ ਦੇਖੋ ਤੁਸੀਂ। ਹਾਂ, ਆਹ ਬੱਕਰੀ ਦਾ ਸੌਦਾ ਹੋਣ ਲੱਗਾ ਫਰੀਦਕੋਟ ਬੱਕਰਾ ਮੰਡੀ। ਤੁਸੀਂ ਥਣ ਲੇਵਾ ਚੈੱਕ ਕਰੋ।
ਬੱਕਰੀ ਲੈਵਾ ਚੈੱਕ ਕਰੋ ਤੁਸੀਂ।
ਗੱਪ ਹੈ।
ਹਾਂ, ਬੱਕਰੀ ਹੈਗੀ ਆ ਗੱਭਣ।
ਬੱਕਰੀ ਆ
ਬਾਈ, ਹੁਣ ਦੁੱਧ ਦਿੰਦੀ ਆ?
ਹਾਂ, ਦੋ ਕਿਲੋ ਦੁੱਧ ਆ ਬੱਕਰੀ ਥੱਲੇ ਯਾਰ।
Kilo kilo.
ਕਿੰਨੇ ਚਿਰ ਦੀ ਗੱਭਣ ਆ ਬਾਈ?
ਦੋਵਾਂ ਮਹੀਨਿਆਂ ਦੀ ਵੀਰੇ।
ਦੋ ਮਹੀਨਿਆਂ ਦੀ ਗੱਭਣ ਆ ਬਾਈ।
ਬੱਕਰੀ ਬਾਈਆਂ ਦਾ।
ਤੇ ਦੁੱਧ ਵੀ ਦਿੰਦੀ ਆ ਬਾਈ। ਹੁਣ ਕੀ ਮੁੱਲ ਕੀਤਾ ਬਾਈ?
ਬੱਕਰੀ ਦਾ ਮੁੱਲ ਪੈਸੇ ਕਰੋ ਪੈਸੇ। ਬੱਕਰੀ ਦਾ ਮੁੱਲ ਕੀਤਾ ਜੀ ਪੰਦਰਾਂ ਹਜ਼ਾਰ ਰੁਪਇਆ।
ਠੀਕ ਆ ਜੀ। ਤੇ ਕਪਤਾਨ ਖਰੀਦਦਾ?
ਕਪਤਾਨ ਖਰੀਦ ਰਿਹਾ ਜੀ।
ਮੈਂ ਅੱਠ ਲਿਆ ਬਾਈ।
ਤੂੰ ਤਾਂ ਭਾਂਦੀ ਪੰਜ ਲਾ ਯਾਰ, ਦੋ ਲਾ ਯਾਰ, ਗੱਲ ਆ ਕੋਈ?
ਤੂੰ ਤਾਂ ਭਾਵੇਂ ਦੋ ਹਜ਼ਾਰ ਲਾ, ਤੇਰੀ ਕਿਹੜੀ ਗੱਲਾਂ 'ਚ ਗੱਲ ਆ।
ਹਾਂ
ਹੁਣ ਫਿਰ ਕਿੰਨੇ ਲਾਤੇ ਕਪਤਾਨ ਨੇ?
ਹੁਣ ਇਹ ਇਹ ਬੱਕਰੀ ਦਾ ਸੌਦਾ ਕਰਤਾ ਦਸ ਹਜ਼ਾਰ 'ਚ,
ਨਹੀਂ ਨਹੀਂ ਹੋਇਆ, ਮੈਂ ਨਹੀਂ ਭਾਈ, ਸੌਦਾ ਨਹੀਂ ਹੋਇਆ, ਨਹੀਂ
ਹੋਇਆ ਵੀਰੇ।
ਬਸ ਹੋ ਗਿਆ ਜੀ।
ਹੋਇਆ ਹੀ ਨਹੀਂ ਸੌਦਾ। ਮੈਂ ਲੈਣੀ ਨਹੀਂ ਬੱਕਰੀ, ਮੈਂ ਲੈਣੀ ਨਹੀਂ ਬੱਕਰੀ।
ਕਿਉਂ ਨਾ ਆ ਫੜੋ ਬੱਕਰੀ ਤੁਸੀਂ ਆਪ।
ਸੌਦਾ ਹੋਈ ਨੌ ਹਜ਼ਾਰ ਕੇ ਸਾਢੇ ਨੌ ਦਸ ਹਜ਼ਾਰ ਹੈ ਨਾ, ਉਹ ਲਿਆ, ਮੈਂ
ਬੱਕਰਾ ਲੈ ਲੈ ਬੱਕਰਾ। ਓ ਯਾਰ ਤੂੰ ਬੱਕਰੇ ਦੱਸ ਬਈ ਯਾਰ, ਉਹਦਾ ਕੀ ਲੈਣਾ ਨਿੱਕੇ ਜਿਹੇ
ਉਹ
ਲੈਣੇ ਨਹੀਂ ਲਿਆ।
ਦਾ?
ਪਰਚੀ ਆ ਕਟਾ ਲਓ ਯਾਰ।
ਪੰਜ ਸੌ ਰੁਪਏ ਪਿੱਛੇ ਭੱਜਦਾ ਏ।
ਕੌਣ ਭੱਜਦਾ ਕਿਉਂ ਹੈ? ਪਰਚੀ ਇਹ ਕਟਾ ਲਓ ਯਾਰ,
ਪੰਜ ਸੌ ਦੇਣਾ ਮੈਨੂੰ ਮੇਮਣਾ।
ਹੈ
ਆ
ਪਰਚੀ ਇਹ ਕਟਾ
ਪੰਜ ਸੌ।
ਨਾ ਕੰਮ ਨਹੀਂ ਹੋਊਗਾ ਇਹ ਜਮਾਈ ਤੇਰੀ ਜ਼ਬਾਨ
ਛੇੜਦਾ ਨੂੰ ਮੀਟ
ਇਹ ਯਾਰ ਕਿੱਡੀ
ਪੂਰੇ
ਫੁੱਲ ਵਾਲਾ ਦੋ ਕਿਲੋ,
ਬੱਕਰੀ ਆ
ਇੱਕ ਨਹੀਂ ਯਾਰ,
ਦੋ ਕਿਲੋ ਹੈਗਾ ਉਹ।
ਯਾਰ, ਦੱਸ।
ਲੈਣਾ ਨਹੀਂ ਯਾਰ।
ਬਸ ਸਹੀ ਹੈ ਫਿਰ।
ਦੋ ਹਜ਼ਾਰ ਦਾ, ਚਾਰ ਕਿਲੋ
ਬਸ ਪਰਚੀ ਕਟਾ ਦੇ,
ਚਾਰ ਕਿਲੋ।
ਪੰਦਰਾਂ ਸੌ ਦਾ
ਫਿਰ ਉਹੀ ਗੱਲ,
ਪਰਚੀ ਕਟਾ ਦੇ। ਚੱਲ ਕੋਈ ਨਹੀਂ।
ਹੈ।
ਫਿਰ ਉਹੀ ਗੱਲ।
ਕਿੰਨੇ ਦੀ? ਸਾਢੇ ਨੌ ਹਜ਼ਾਰ।
ਬਸ ਠੀਕ ਆ ਫਿਰ।
ਸਾਢੇ ਨੌ ਹਜ਼ਾਰ ਵਾਲਾ ਧੱਕਾ ਨਹੀਂ
ਪਰਚੀ ਆ ਕਟਾ ਲਓ ਚਾਚੀ। ਉਹ ਕੋਈ
ਲੈ ਵੀ ਦੋਸਤ,
ਯਾਰ।
ਨਹੀਂ ਆ, ਉਹ ਮੰਨਿਆ ਕਰ, ਉਹ ਪਰਚੀ ਉਹ ਕਟਾ ਲੂ ਕੀ ਤਿੰਨ ਸੌ ਨਾਲ ਮਰਨ ਲੱਗਿਆ।
ਉਹ ਮੰਨੋ ਬੱਕਰੀ ਵੀ ਵੇਖ ਯਾਰ ਕਿੱਡੀ ਯਾਰ।
ਚੱਲ ਲੈ ਜਾ, ਪਰਚੀ ਕਟਾ ਦੇ ਜਾਂ ਪਰਚੀ ਕਟਾ ਲਈ ਓਏ।
ਉਹ ਨਹੀਂ ਵੀਰ, ਉਹ ਦਸ ਪੂਰਾ ਕਰਦੇ ਯਾਰ।
ਉਹ ਯਾਰ ਮੰਨਿਆ ਕਰ ਯਾਰ, ਕੋਈ ਹੋ ਗਿਆ
ਉਹ ਬਾ ਹੋ ਗਿਆ, ਕੋਈ ਨਹੀਂ, ਬਾ ਹੋ ਗਿਆ।
ਉਹ
ਯਾਰ। ਉਹ ਕੋਈ
ਪਰਚੀ ਆਪੇ ਕਪਤਾਨ ਕਟਾ ਲੂਗਾ।
ਉਹ ਨਹੀਂ,
ਕੀ ਦੋ ਸੌ ਤਿੰਨ ਸੌ ਨਾਲ ਕੀ ਹੋ ਜੂ ਯਾਰ, ਕੋਈ ਨਹੀਂ ਹੁੰਦਾ।
ਕਪਤਾਨ ਲਿਆ ਗਿਆ ਬੱਕਰੀ ਇਧਰ ਨੂੰ।
ਐ
ਲੈ ਵੀ ਆ ਬੱਕਰੀ
ਲੈ ਵੀ
ਲੈ ਜਾ ਪਰ
ਖਰੀਦੀ
ਆ ਬੱਕਰੀ ਦਾ ਸੌਦਾ ਕਰਾਇਆ ਅੰਕਲ ਤਾਰੇ ਨੇ, ਕਪਤਾਨ ਨੇ ਬੱਕਰੀ ਲਈ ਆ।
ਘੁਮਾ ਕੇ ਲਿਆ ਇਹਨੂੰ, ਲੈ ਜਾ, ਜਾ ਲੈ ਜਾ।
ਕਿੰਨੇ ਚ ਕਰਵਾਤਾ ਹੁਣ?
ਸਾਢੇ ਨੌ ਹਜ਼ਾਰ ਚ ਹਾਂਜੀ।
ਸਾਢੇ ਨੌ ਹਜ਼ਾਰ ਚ। ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਜੀ
ਕਪਤਾਨ ਦੀ।
ਉਹਨੇ ਕਰਨੀ ਲਿਖਾ
ਕਪਤਾਨ ਨੇ ਕਰਨੀ ਆ।
ਲਿਖਾਈ ਆ ਜਿਹੜੀ ਦੋਸਤੋ
ਲਿਖਾਈ ਕਪਤਾਨ ਦੀ ਸਾਢੇ ਨੌ ਹਜ਼ਾਰ ਚ ਲਿਖਾਈ ਕਪਤਾਨ
ਉਹ
ਖਰੀਦਣ ਵਾਲੇ ਦੀ,
ਚ।
ਕੁਛ ਨਹੀਂ ਹੁੰਦਾ ਯਾਰ, ਕੁਛ ਨਹੀਂ।
ਕਪਤਾਨ ਦੀ ਲਿਖਾਈ ਆ।
ਕਲੰਗੀ ਵਾਲੀ ਬੱਕਰੀ ਆ, ਮਾਤਾ ਨਿਕਲੀ ਬੱਕਰੀ ਦੇ ਧੱਕੇ ਨਾਲ ਦੇ।
ਆ ਬੱਕਰੀ ਆ ਤੇ ਕਪਤਾਨ ਚੱਲਿਆ ਸੀ, ਉਹ ਗੱਡੀ ਖੜੀ ਆ ਇਹਦੀ ਤੇ ਜਾਂਦਾ ਜਾਂਦਾ ਕਹਿੰਦਾ ਤੇਰਾ ਇੱਕ ਸੌਦਾ ਹੋਰ ਬਣ ਗਿਆ, ਮੁਕਾਰੀ ਲੈਨੇ ਆ।
ਉਹ ਤੂੰ ਯਾਰ ਇਹ ਮਾਤਾ ਨਹੀਂ ਨਿਕਲਿਆ ਇਹਨਾਂ ਕੋ, ਤੂੰ ਮੇਲੇ ਦੇ ਵਿੱਚ ਆਣ ਕੇ ਬੱਕਰੀ ਆ ਜਿਹੜੀ ਦੁੱਧ ਦਿੰਦੀ ਦੋ ਕਿਲੋ,
ਆਹ ਬੱਕਰੀ
ਹਾਂ ਬੱਕਰੀ
ਕਪਤਾਨ ਕੋਲ ਜਾ ਕੇ ਤਿੰਨ ਕਿਲੋ ਦੁੱਧ ਦੇਊਗੀ ਇਹ।
ਠੀਕ ਹੈ ਜੀ।
ਹਾਂ, ਇਹਨੂੰ ਬੱਕਰੀ ਨੂੰ ਬਦਾਮ
ਲੈ ਵੀ ਦੋਸਤੋ
ਬੱਬੂ ਨਾ ਬੱਬੂ ਆਪਣਾ
ਬੱਚਾ ਲਾ ਲਿਆ ਇਹਨੇ।
ਬਦਾਮ ਤੇ ਕਣਕ ਪਾਉਣੀ ਹੈ ਤੂੰ।
ਦੋ ਕਿਲੋ ਦੁੱਧ ਵੀ ਦਿੰਦੀ ਆ ਬੱਕਰੀ।
ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ।
ਆਓ ਬੱਚਾ ਇਹਦਾ ਡੱਬਾ।
ਬਾਈ
ਠੀਕ ਆ ਦੋਸਤੋ, ਤੁਸੀਂ ਵੀ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ, ਹਰ ਸ਼ਨੀਵਾਰ ਬੱਕਰਾ
ਠੀਕ ਆ ਬਾਈ। ਆ
ਉਹ ਨਹੀਂ ਕਰਨੀ। ਨਾਂ ਕੀ ਹੈ?
ਮੰਡੀ ਲੱਗਦੀ ਹੈ ਦੋਸਤੋ।
ਨਾਮ
ਸਾਡਾ ਹਫਤੇ ਨੂੰ ਇਹਨੂੰ ਮੈਂ ਪੈਸੇ ਦੇਣੇ ਇਸੇ
ਆਉਂਦੀ ਮੰਡੀ
ਬਸ
ਮੰਡੀ ਤੇ।
ਇੱਥੇ।
ਠੀਕ ਹੈ ਜੀ।
ਇਸੇ ਮੰਡੀ ਦੇ ਸਤਾਸੀ। ਕਿਹੜੀ ਬੱਕਰੀ ਹੈ ਬਾਈ?
ਬੱਕਰੀ ਖੜੀ ਹੈ ਗੋਰੇ, ਕਿੱਥੇ ਲੈ ਕੇ ਜਾਏਗਾ ਹੁਣ ਇਹ?
ਲੈ ਵੀ ਆਹ ਬੱਕਰੀ ਦਾ ਸੌਦਾ,
ਕੱਲ ਨੂੰ ਲਿਆਊਗਾ ਉੱਥੇ।
ਆਹ ਬੱਕਰੀ ਦਾ ਔਰ
ਮਗਰਲੀ ਆ
ਮਗਰਲੀ ਬੱਕਰੀ।
ਲੈ ਵੀ ਆਹ ਇਹਦਾ ਸਤਾਸੀ ਸੌ ਦਾ ਸੌਦਾ ਆ,
ਸਤਾਸੀ ਸੌ ਦਾ ਮਗਰ ਬੈਠੀ ਇਹ ਬੱਕਰੀ ਆ, ਸਤਾਸੀ ਦਾ ਸੌਦਾ ਕਰ ਚੱਲਿਆ ਸੀ ਬਾਈ ਲੱਭ ਲਗਾ ਸੀ।
ਸਤਾਸੀ ਸੌ ਦਾ ਸੌਦਾ ਹੋਇਆ ਬਾਈ। ਤੇ ਹਾਂ ਖਾਰੇ ਵਾਲੇ ਤੋਂ ਲਈ ਆ। ਲੈ ਵੀ ਖਾਰੇ ਵਾਲੇ ਤੋਂ ਵੋੜੇ ਤੋਂ ਲਈ ਆ ਬੱਕਰੀ ਬਾਈ ਜਗਦੀਪ ਨੇ ਸਤਾਸੀ ਸੌ ਚ, ਤੇ ਹਫਤੇ ਨੂੰ ਪੈਸੇ ਦੇਣੇ ਆ। ਠੀਕ ਆ ਬਾਈ।